ਨਮਸਤ੍ਰ ਅਸ਼ਟ ਪ੍ਰਵੀਨ ਕੁਮਾਰ ਜੀ ਤੇ ਮੈਂ ਕੰਪਿਊਟਰ ਟੀਚਰ ਆ ਪਿਛਲੇ 16 17 ਸਾਲ ਤੋਂ ਮੈਂ ਕੰਪਿਊਟਰ ਅਕੈਡਮੀ ਚਲਾ ਰਿਹਾ ਆ ਆਪਣੇ ਮਤਲਬ ਮੁੰਨਤ ਸ਼ਹਿਰ ਦੇ ਵਿੱਚ ਤੇ ਜਿਹੜੀ ਵੀਰਵਤ ਤੁਹਾਡਾ ਵੀਡੀਓ ਹੁਣ ਕੀ ਮਾਗ ਲਿਆ ਵੀਡੀਓ ਜਿਹੜੀ ਵਾਇਰਲ ਹੋਈ ਹੈ ਜੀ ਉਹ ਮੈਨੂੰ ਉਹਦੇ ਵਿੱਚ ਮਸਲਾ ਇਹ ਹੈ ਕਿ ਮੈਂ ਪੁਰਾਣੇ ਬੱਸ ਸਟੈਂਡ ਦੇ ਨੇੜੇ ਸਟਾਰ ਕੰਪਿਊਟਰ ਅਕੈਡਮੀ ਦੇ ਵਿੱਚ ਆਪਦਾ ਸੈਂਟਰ ਚਲਾ ਰਿਹਾ ਸੀ ਜਿਹੜੀ ਮੈਨੇ ਉਹ ਥਾਂ ਹੈ ਉਹ ਜਾਖੜ ਦੇ ਮਤਲਬ ਪਰਸਨ ਹੈ ਉਹਨਾਂ ਤੋਂ ਆਪਾਂ ਕਿਰਾਏ ਤੇ ਲਈ ਹੋਈ ਸੀ ਤੇ ਉਹਨਾਂ ਦਾ ਉੱਥੋਂ ਉਹਨਾਂ ਨੇ ਕਹਿਤਾ ਮਤਲਬ ਅ ਵੀ 3 ਮਾਰਚ ਨੂੰ ਉਹ ਥੋਕੀ ਸੇਲ ਹੋ ਗਈ ਅਤੇ ਕਿਸੇ ਦੂਸਰੀ ਪਾਰਟੀ ਨੂੰ ਤੇ ਉਹਨਾਂ ਨੇ ਆਪਾਂ ਨੂੰ ਇੱਕ ਮਹੀਨਿਆਂ ਦਾ ਟਾਈਮ ਦਿੱਤਾ ਵੀ ਤੁਸੀਂ ਅਪ੍ਰੈਲ ਮਹੀਨੇ ਦੇ ਵਿੱਚ ਆਪਦੀ ਜਿਹੜੀ ਥੋਕੀ ਹੈ ਉਹ ਫ੍ਰੀ ਕਰ ਲਓ 베ਲੀ ਕਰ ਲਓ ਤੇ ਆਪਾਂ ਮਤਲਬ ਉਸ ਨੂੰ 베ਲੀ ਕਰ ਰਹੇ ਸੀ ਆਪਣੇ ਜਦ ਉਸ ਦੇ ਦੌਰਾਨ ਜਿੰਨਾ ਬੰਦਿਆਂ ਨੇ ਉਹ ਵਕੀ ਲਈ ਸੀ ਆਪਣਾ ਪ੍ਰਸਾਦਪੁਰ ਪ੍ਰਧਾਨ ਹੈ ਪ੍ਰਤਾਸ਼ ਮਲਾਨ ਤੇ ਬੁੱਟਾ ਐਮਸੀ ਹੈ ਤੇ ਇਹ ਦੋ ਬੰਦੇ ਨੇ ਮੈਨੂੰ ਸੂਚਨਾ ਮਿਲੀ ਇਹਨਾਂ ਨੇ ਲਈ ਹੈ ਤੇ ਇਹਨਾਂ ਨਾਲ ਹੋਰ ਪਾਰਟਨ ਵੀ ਹੋ ਸਕਦੇ ਨੇ ਉਹ ਆਪਾਂ ਨੂੰ ਪਤਾ ਨਹੀਂ ਇਹ ਵਾਰੀ ਇਹ ਬੰਦੇ ਜਦੋਂ ਮੈਂ ਸੈਂਟਰ ਚਲਾ ਰਿਹਾ ਸੀ ਉਹਨਾਂ ਦਿਨਾਂ ਦੇ ਵਿੱਚ ਇਹ ਬੰਦੇ ਬਾਰ-ਬਾਰ ਇੰਟਰਫੇਅਰ ਕਰਦੇ ਸੀ ਬਾਰ-ਬਾਰ ਮੇਰੇ ਬਿਜ਼ਨਸ ਦੇ ਵਿੱਚ ਆਉਂਦੇ ਸੀ ਬਿਨਾਂ ਪਰਮਿਸ਼ਨ ਲੈ ਕੇ ਹਰ ਰੋਜ਼ ਤੇ ਰਾਤ ਨੂੰ ਸਵੇਰੇ ਆਉਂਦੇ ਸੀ ਜਿਸ ਨਾਲ ਮੈਨੂੰ ਬਹੁਤ ਜ਼ਿਆਦਾ ਮੈਂ ਉਦੋਂ ਹੀ ਪ੍ਰੇਸ਼ਾਨੀ ਫੀਲ ਕਰਦਾ ਸੀ ਤੇ ਜਦੋਂ ਮੈਂ ਆਪਦਾ ਸਮਾਨ ਉੱਥੋਂ ਉਠਾ ਰਿਹਾ ਸੀ ਮਤਲਬ ਮੇਰੇ ਹਲੇ ਦਿਨ ਪਏ ਸੀ ਇਹ ਇੱਕ ਤਮਈ ਦੀ ਤਰੀਕ ਹੈ ਇੱਕ ਮਹੀਨੇ ਮੈਂ ਦੁਆਰੇ ਨਵੀਂ ਬਿਲਡਿੰਗ ਦੇ ਵਿੱਚ ਸਮਾਨ ਤਾਰਨ ਤੋਂ ਬਾਅਦ ਆਪਦੀ ਪੁਰਾਣੀ ਬਿਲਡਿੰਗ ਜਾਂਣਾ ਉੱਥੇ ਬੁਟੈਂਸੀ ਦੇ ਪ੍ਰਤਾਸ ਨੂੰ ਆਣਾ ਪਹਿਲਾਂ ਹੀ ਉੱਥੇ ਹੈਗੇ ਸੀ ਇਨਵੋਲਵ ਉਹਦੇ ਅੰਦਰ ਬੜੇ ਹੋਏ ਸੀ ਮੈਂ ਉਹਨਾਂ ਨੂੰ ਜਦੋਂ ਪੁੱਛਿਆ ਵੀ ਤੁਸੀਂ ਮਤਲਬ ਮੇਰੀ ਪਰਮਿਸ਼ਨ ਤੋਂ ਬਿਨਾਂ ਯਾ ਤੁਸੀਂ ਅੰਦਰ ਬੜੇ ਹੋ ਕੀ ਕੰਮ ਆਈ ਸੀ ਕਿਉਂ ਆਈ ਸੀ ਤਾਂ ਉਹਨਾਂ ਨੇ ਬੋਲਿਆ ਵੀ ਇਹ ਸੀ ਮੁੱਲੇ ਲੈ ਲਈ ਪੁਨੇ ਸਾਡੀ ਤੇ ਮੈਂ ਕਿਹਾ ਮਤਲਬ ਵੀ ਇਹ ਤਾਂ ਮੇਰੇ ਲਈ ਚਾਬੀ ਹਜੇ ਹੈ ਕਿਰਾਏ ਤੇ ਮੇਰੇ ਲਈ ਹੈ ਤਾਂ ਤੁਸੀਂ ਤਾਂ ਅੰਦਰ ਨਹੀਂ ਵੜ ਸਕਦੇ ਜੇ ਤੁਸੀਂ ਆਣਾ ਸੀ ਤਾਂ ਮੇਰੇ ਤੋਂ ਪੁੱਛ ਕੇ ਆ ਜਾਂਦੇ ਤਾਂ ਉਹਨਾਂ ਨੇ ਇਸ ਚੀਜ਼ ਦਾ ਕੋਈ ਜਵਾਬ ਨਹੀਂ ਦਿੱਤਾ ਉੱਥੇ ਸਾਡੀ ਮਤਲਬ ਮੈਂ ਉਹਨਾਂ ਨੂੰ ਬੋਲਿਆ ਮੈਂ ਬਹਿਸ ਥੋੜੀ ਜਿਹੀ ਮੇਰੀ ਹੋਈ ਉਹਨਾਂ ਨਾਲ ਬਹਿਸ ਇਸ ਚੀਜ਼ ਤੇ ਤਾਂ ਇਸ ਦੇ ਦੌਰਾਨ ਉਹਨਾਂ ਨੇ ਆਪਣੇ ਪੁਲਿਸ ਸਟੇਸ਼ਨ ਦੇ ਵਿੱਚੋਂ ਪੁਲਿਸ ਪਾਰਟੀ ਨੂੰ ਬੁਲਾ ਲਿਆ ਜਿਹਦੇ ਵਿੱਚੋਂ ਏਐਸਆਈ ਜ਼ਰ ਭੇਜ ਤੇ ਤੋਂ ਹੈਡ ਕਾਂਸਟੇਬਲ ਬਿੰਦਰ ਬਿੰਦਰ ਸਿੰਘ ਇਹ ਬੰਦੇ ਹੋਰ ਬੰਦੇ ਵੀ ਸੀ ਜਿਨ੍ਹਾਂ ਦੇ ਆਪ ਕੋ ਨਾਮ ਉਸ ਟਾਈਮ ਨਹੀਂ ਪਤਾ ਤੇ ਪੰਜ ਸੱਤ ਬੰਦੇ ਪੁਲਿਸ ਪਾਰਟੀ ਦੇ ਅੰਦਰ ਆਏ ਇਹਨਾਂ ਨੇ ਮੈਨੂੰ ਅੰਦਰ ਬੁਲਾਇਆ ਅੰਦਰ ਬੁਲਾਣ ਤੋਂ ਬਾਅਦ ਉਹਨਾਂ ਦੇ ਇਸ਼ਾਰੇ ਤੇ ਜਾਂ ਫਿਰ ਪੁਲਿਸ ਨੇ ਆਪਦੇ ਆਪ ਮਤਲਬ ਮੈਨੂੰ ਮਾਰਨਾ ਟੁਟਣਾ ਸ਼ੁਰੂ ਕਰ ਦਿੱਤਾ ਜਿੱਥੋਂ ਉੱਥੇ ਦੀ ਜਨਤਾ ਨੇ ਮੈਨੂੰ ਬਾਹਰ ਪੁਲਿਸ ਦੇ ਹੱਥੋਂ ਛੁਡਾਇਆ ਤੇ ਬਾਹਰ ਮੈਨੂੰ ਲੈ ਕੇ ਆਏ ਉਸ ਤੋਂ ਬਾਅਦ ਪੁਲਿਸ ਮਤਲਬ ਇਹਨੂੰ ਫੜਕੇ ਲੈ ਜਦੀ ਹੈ ਤੇ ਮੇਰੀ ਜੋ ਐਫਆਈਆਰ ਸੀ ਮੈਂ ਕਹਿ ਰਿਆ ਸੀ ਮਤਲਬ ਵੀ ਮੇਰੇ ਅੰਦਰ ਬਣੇ ਇਹਦੀ ਤੁਸੀਂ ਇਹਨਾਂ ਜਾਂਚ ਕਰੋ ਐਫਆਈਆਰ ਜੋ ਬਣਦੀ ਕਰੋ ਇਹਨਾਂ ਦੀ ਉਹਦੀ ਕੋਈ ਸੜਵਾਈ ਨਹੀਂ ਹੋਈ ਉਲਟਾ ਮੈਨੂੰ ਪੁਲਿਸ ਨੇ ਮਤਲਬ ਗੱਡੀ ਦੇ ਵਿੱਚ ਮਾਰ ਦੁੱਟਦੇ ਮਤਲਬ ਮੈਨੂੰ ਟੋਹਾਣਾ ਰੋਡ ਦੇ ਉੱਪਰ ਦੇ ਲਿਆ ਕੇ ਮਤਲਬ 15-20 ਮਿੰਟ ਮੇਰੀ ਬਿਨਾਂ ਕਟਾਈ ਕਰੀਏ ਬਿਨਾਂ ਰਿਮਾਂਡਲੇ ਤੇ ਉਸ ਤੋਂ ਬਾਅਦ ਮੈਨੂੰ ਥਾਣੇ ਚ ਲਿਆ ਜਾਂਦਾ ਜਿੱਥੇ ਥਾਣੇ ਦੇ ਵਿੱਚ ਜਦੋਂ ਮੈਨੂੰ ਲਿਆ ਜਾਂਦਾ ਉੱਥੇ ਪਹਿਲਾਂ ਤਾਂ ਮੇਰਾ ਟੌਰਚਰ ਹੁੰਦਾ ਬਹੁਤ ਜ਼ਿਆਦਾ ਤੋਰਚ ਦੇ ਦੌਰਾਨ ਉੱਥੇ ASI ਵਰ ਭੇਜ ਹੈ ਉਹ ਆnde ਤੇ ਉਹ ਮੈਨੂੰ ਬੋਲਦਾ ਹੈ ਮਤਲਬ ਵੀ ਤੂੰ ਬਹੁਤ ਕਿੱਡਾ ਵੱਡਾ ਬਦਮਾਸ਼ ਬਣਦਾ ਹੈ ਤੂੰ ਵੀ ਤੇਰੇ ਤੁਹਾਡੇ ਜਿਹੜੇ ਇੱਥੇ ਬ੍ਰਾਦਰੀਆਂ ਰਾਈ ਬ੍ਰਾਦਰੀ ਹੈ ਜਾਂ ਸੈਣੀ ਬ੍ਰਾਦਰੀ ਹੈ ਵੀ ਉਹਨਾਂ ਦੀਆਂ ਅਸੀਂ ਜਨਾਨੀਆਂ ਨੂੰ ਇੱਥੇ ਨੰਗੇ ਕਰਕੇ ਟੁੱਟੇ ਹੋਏ ਮੈਂ ਅਰ ਜਦੋਂ ਮੈਂ ਇਹ ਬੋਲਿਆ ਵੀ ਵੀ ਲੇਡੀ ਜਿਹੜੇ ਔਰਤਾਂ ਹੁੰਦੇ ਆ ਵੀ ਉਹਨਾਂ ਨੂੰ ਤਾਂ ਲੇਡੀ ਪੁਲਿਸ ਸਟੁੱਟਦੀ ਹੁੰਦੀ ਹੈ ਵੀ ਤੁਸੀਂ ਕਿਵੇਂ ਟੁੱਟ ਸੱਦਿਓ ਉਹ ਕੰਦੇਤੀ ਦਾ ਸਾਡਾ ਰਾਜ ਚੱਲਦਾ ਅਸੀਂ ਜੋ ਮਰਜੀ ਕਰੀਏ ਉਸ ਤੋਂ ਬਾਅਦ ਉਹ ਮੈਨੂੰ ਮਾਰਦੁੱਤ ਤੇ ਚਲੇ ਜਾਂਦੇ ਆ ਥਾਪੜੇ ਥੋਪੜੇ ਜਿਵੇਂ ਰ ਟੋਰਚ ਹੁੰਦਾ ਅੱਧੇ ਘੰਟੇ ਬਾਅਦ ਰਪੇਜ ਦੁਆਰੇ ਆਂਦਾ ਉਸ ਸਮੇਂ ਉਹਨੇ ਇਹਨਾਂ दारू ਵੀ ਪੀ ਹੋਈ ਸੀ ਡਰਿੰਕ ਕਰੀ ਹੋਈ ਸੀ ਤੇ ਮੈਨੂੰ ਆਕੇ ਬੋਲਦਾ ਜਿਹੜੇ ਸ਼ਬਦ ਮੈਨੂੰ ਜਾਦੇ ਅੱਜ ਵੀ ਮਹਿਸੂਸ ਹੋ ਰਹੇ ਆ ਉਹਨੇ ਬੋਲਿਆ ਵੀ ਤੇਰਾ ਪਰਸੀ ਦੇ ਵਿੱਚ ਥੋੜਾ ਜਿਹਾ ਬਚਾਹ ਹੋ ਜੂਆ ਵੀ ਜਿਹੜੀ ਤੇਰੀ ਘਰ ਵਾਲੀ ਹੈ ਉਹ ਬਹੁਤ ਸੋਹਣੀ ਹੈ ਵੀ ਉਹਦੇ ਮੇਰੇ ਨਾਲ ਸੰਬੰਧ ਬਣਵਾ ਦੇ ਇਸ ਗੱਲ ਤੇ ਮੈਂ ਉਹਨਾਂ ਨੂੰ ਮਤਲਬ ਪੁੱਛਿਆ ਮਤਲਬ ਕਿ ਤੁਸੀਂ ਮੇਰੇ ਬਾਪ ਸਮਾਨ ਤੁਸੀਂ ਮੇਰੇ ਮਾਤਲਬ ਪਿਤਾ ਸਮਾਨ ਹੋ ਵੀ ਤੁਹਾਡੇ ਮੂੰਹੋਂ ਇਹ ਗੱਲ ਸ਼ੋਭਾ ਨਹੀਂ ਨਹੀਂਂਦੀ ਕਿ ਤੁਸੀਂ ਇਹ ਗੱਲ ਮੈਂ ਬੋਲ ਰਿਹਾ ਤਾਂ ਜਦੋਂ ਮੈਂ ਇਸ ਗੱਲ ਤੇ ਵੀ ਬੋਲਿਆ ਤਾਂ ਉਹਨਾਂ ਨੇ ਦੁਬਾਰੇ ਫੇਰ ਮੇਰਾ ਨਾ ਤੋੜਦਿਆ ਕਰਨਾ ਸ਼ੁਰੂ ਕਰ ਦਿੱਤਾ ਤੇ ਮੈਨੂੰ ਕਮਫੀ ਦਿੱਤੀਆਂ ਵੀ ਅਸੀਂ ਤੇਨੂੰ 14 ਸਾਲੇ ਜਮਾਨਤ ਮਤਲਬ ਸਜ਼ਾ ਤਰਾਮਾਂ ਦੀ ਤੇਰੇ ਖਿਲਾਫ ਅਸੀਂ ਉਹਨਾਂ ਨੇ ਮਤਲਬ ਵਰਦੀ ਮੇਰੇ ਸਾਹਮਣੇ ਆਪ ਫਾੜੀ ਹੈਂ ਅਗਰ ਭੇਜਨੇ ਆਪ ਵਰਦੀ ਫਾੜ ਕੇ ਆਪ ਨੂੰ ਪਲੰਦੇ ਚ ਬੰਨਿਆ ਤੇ ਮੈਨੂੰ ਸਰਿਆਂ ਉੱਤੇ ਹੈ ਤੈਂਦਾ ਅਸੀਂ ਆਪ ਪਾੜੀਏ ਪਰ ਇਹਦੇ ਵਿੱਚ ਤੇਰਾ ਨਾਮ ਪਾਵਾਂਗੇ ਤਿੱਥੋਂ ਜੋ ਜੋਰ ਲੰਦਾ ਤੂੰ ਲਾ ਲਈ ਵੀ ਤੈਨੂੰ ਅਸੀਂ 14 ਸਾਲੀ ਸਜ਼ਾ ਤਰਾਤੀ ਹਟਾਂਗੇ ਬਾਹਰ ਨਹੀਂ ਦਿੱਤੀ ਉਸ ਤੋਂ ਬਾਅਦ ਮੈਨੂੰ ਉਹ 2-3 ਵਜੇ ਫਿਰ ਦੁਬਾਰੇ ਜਿਹੜਾ ਨਵਾਂ ਪੁਲਿਸ ਸਟੇਸ਼ਨ ਹੈ ਉੱਥੇ ਲੈਂਦੇ ਆਂ ਫਿਰ ਮੈਨੂੰ ਹਵਾਲਾਤ ਦੇ ਵਿੱਚ ਪਾਉਂਦੇ ਆਂ ਹਵਾਲਾਤ ਦੇ ਵਿੱਚ ਫਿਰ ਮੈਨੂੰ ਉਹ ਸਵੇਰੇ ਜਦੋਂ ਸਵੇਰਾ ਹੋ ਜਾਂਦਾ ਹੈ ਅਗਲੇ ਦਿਨ 2 ਮਈ ਨੂੰ 2 ਮਈ ਦੀ ਦੁਪਹਿਰ ਨੂੰ ਉਹ ਮੇਰਾ ਮੈਡੀਕਲ ਤਰਾਤੇ ਲੈਂਦੇ ਆਂ ਮੈਡੀਕਲ ਤਰਾਣ ਤੋਂ ਬਾਅਦ ਉਹ ਮੈਨੂੰ ਅਦਾਲਤ ਦੇ ਵਿੱਚ ਲੈ ਜਾਣ ਦੀ ਬਜਾਏ ਡੀਐਸਪੀ ਦਾ ਅਫਸਰ ਕਿਲੰਦ ਨੂੰ ਜਿੱਥੇ ਡੀਐਸਪੀ ਮਤਲਬ ਮੈਨੂੰ ਕਾਫੀ ਮਤਲਬ ਇਹੋ ਜਿਹੇ ਸ਼ਬਦ ਬੋਲਦਾ ਹੈ ਜਿਹੜੇ ਮਤਲਬ ਆਪਾਂ ਨੂੰ ਨਹੀਂ ਬੋਲਨੇ ਚਾਹੀਦੇ ਕਿਸੇ ਵੀ ਅਫਸਰ ਡਿਊਟੀ ਦੇ ਦੌਰਾਨ ਮੌਜੂਦ ਅਫਸਰ ਨੂੰ ਤਾਂ ਉਹਨੇ ਬੋਲਿਆ ਮਤਲਬ ਇਹ ਬਦਮਾਸ਼ੀ ਕਰਦਾ ਹੈ ਤੇ ਫਿਰ ਡੀਐਸਪੀ ਦਾ ਕਹਿਣ ਤੇ ਉਹਨਾਂ ਨੇ ਕਿਹਾ ਵੀ ਇਹਦੇ ਚਾਰ ਪੰਜ ਥੱਪੜੇ ਮਾਰੋ ਉੱਥੇ ਹੋਰ ਵੀ ਪਦਵੰਤੇ ਸੱਜਣ ਬੈਠੇ ਸੀ ਮਤਲਬ ਜਿਹੜੇ ਸਮਾਦ ਦੇ ਉੱਤੇ ਉਹਨਾਂ ਸਾਹਮਣੇ ਮਤਲਬ ਮੈਨੂੰ ਜਲੀਲਤ ਰਹਿ ਗਿਆ ਉਸ ਵਿੱਚ ਜਿਸ ਤਰ੍ਹਾਂ ਉਸ ਤੋਂ ਬਾਅਦ ਫਿਰ ਮੈਨੂੰ ਅਦਾਲਤ ਤੇ ਪੇਸ਼ ਕਰਨ ਤੋਂ ਬਾਅਦ ਫਿਰ ਮੈਨੂੰ ਜੇਲ੍ਹ ਦੇ ਵਿੱਚ ਮਤਲਬ ਭੇਜਿਆ ਜਾਂਦਾ ਹੈ ਉੱਥੇ ਵੀ ਮੈਨੇ ਇੱਕ ਮਹੀਨਾ ਜਰਾਦ ਤਾਂ ਸਹੀ ਪੂਰੀ ਜਿਸ ਨਾਲ ਮਤਲਬ ਮੈਨੂੰ ਮਨ ਨੂੰ ਮੇਰੇ ਤਾਂ ਹੀ ਮਤਲਬ ਜਦੋਂ ਮੇਰੇ ਪਰਿਵਾਰ ਪਿੱਛੇ ਪਰੇਸ਼ਾਨ ਹੋਇਆ ਹੋ ਰਿਹਾ ਅਦਾ ਉਹਨਾਂ ਨੇ ਪੈਸੇ ਠਾਤੇ ਵਿਆਜ ਦੇ ਮਤਲਬ ਵਕੀਲਾਂ ਨੂੰ ਦਰਿਆ ਹੋਰ ਦਰਿਆ ਜਦੋਂ ਮੈਂ ਆਇਆ ਤਾਂ ਹੁਣ ਅੱਜ ਦੀ ਇਹ ਜਿਹੜੀ ਹਾਲਤ ਹੈ ਜਿਹੜੇ ਹੁਣ ਉਸ ਮੈਂ ਪੁਆਇੰਟ ਤੇ ਆਣਾ ਵੀ ਮੈਂ ਵੀਡੀਓ ਜਿਹੜੀ ਪਾਈ ਹੈ ਉਹਦਾ ਵਜ੍ਹਾ ਕੀ ਹੈ ਮੇਰੇ ਲਵੇ 70 80 ਬੱਚੇ ਪੜਦੇ ਸੀ ਮੈਂ ਬਹੁਤ ਸਾਲ ਤੋਂ ਮਤਰੀਏ ਇਸ ਲਾਈਨ ਦੇ ਵਿੱਚ ਸੀ ਮੇਰਾ ਇੱਕ ਨਾਮ ਸੀ ਰੁਤਬਾ ਸੀ ਮੈਂ ਕਦੇ ਕਿਸੇ ਬੱਚੇ ਦੇ ਵੀ ਥੱਪੜ ਨਹੀਂ ਮਾਰਿਆ ਗਰੀਬ ਬੱਚਿਆਂ ਨੂੰ ਮੈਂ ਬਹੁਤਿਆਂ ਨੂੰ ਮੈਂ ਫ੍ਰੀ ਵੀ ਪੜਾਉਂਦਾ ਰਿਹਾ ਤੇ ਅੱਜ ਮੇਰੇ ਲਵੇ ਜਿਹੜੇ ਸਟੂਡੈਂਟਸ ਨੇ ਉਹ ਨਾਮਾਤਰ ਹੈ ਮੈਥੋਂ ਅੱਜ ਕਿਰਾਇਆ ਭਰਨਾ ਵੀ ਮੁਸ਼ਕਲ ਹੋ ਗਿਆ ਕੋਈ ਮੈਨੂੰ ਘਰ ਵੀ ਨਹੀਂ ਤਰਾਇ ਤੇ ਦਿੰਦਾ ਜੀਦਾ ਮੁਜਰਮ ਹੈ ਜਿਹੜਾ ਮੁਜਰਮ ਦਾ ਟੈਗ ਮੇਰੇ ਉੱਪਰ ਇਹਨਾਂ ਝੁੱਠੇ ਪੱਤਰੇ ਦੇ ਵਿੱਚ ਲਾਤਾ ਜਿਸ ਦੇ ਨਾਲ ਸਮਾਜ ਦੇ ਵਿੱਚ ਮੈਂ ਜਿੱਥੇ ਵੀ ਜਾਂਦਾ ਹਰ ਬੰਦਾ ਮੈਨੂੰ ਇਹ ਪੁੱਛਦਾ ਹੈ ਮੇਰੇ ਰਿਸ਼ਤੇਦਾਰ ਵੀ ਆ ਜਿਹੜੇ ਜਾਂ ਆਮ ਸਮਾਜ ਦੇ ਬੰਦੇ ਆ ਉਹ ਮੈਨੂੰ ਤਾਂ ਮੁਜਰਮ ਦੀ ਨਜ਼ਰ ਨਾਲ ਦੇਖਦੇ ਆ ਵੀ ਮਤਲਬ ਤੂੰ ਇੱਕ ਮੁਜਰਮ ਹੈ ਤੇ ਮੇਰੇ ਨਾਮ ਨੂੰ ਅਜ ਰਹਿਣ ਦਾ ਟਿਕਾਣਾ ਨਾ ਮੇਰੇ ਲਈ ਆਖ ਦਿੱਤਾ ਹੈ ਮੇਰਾ ਇੱਤੇ ਰੋਜ਼ਦਾਰ ਸੀ ਬੱਚਾ ਨੂੰ ਵੜਾਣ ਦਾ ਹੁਣ ਮਾਪੇ ਮੇਰੇ ਲਈ ਐਡਮਿਸ਼ਨ ਕਰਾਉਂਦੇ ਵੀ ਇਹ ਦਾਰੂ ਵੇਚਦੇ ਆਏ ਮੇਰੇ ਮਤਲਬ ਉਲਟਾ ਬਣਾਤਾ ਮੇਰੇ ਉੱਪਰ ਫੌਜ ਦੇ ਪਰਚ ਵੀ ਮੇਰੀ ਬੱਚੀ ਹੈ 3 ਸਾਲ 6 ਦਿਨ ਸਾਲ ਦੀ ਕੁੜੀ ਹੈ ਉਹਦੀ ਐਡਮਿਸ਼ਨ ਵੀ ਤਰਾਂਣ ਵਾਸਤੇ ਮੇਰੇ ਲਈ ਵਿੱਚ ਪੈਸਾ ਨਹੀਂ ਹੈ ਤੇ ਜਿੱਥੇ ਮਤਲਬ ਮੇਰੇ ਮਿਤਰ ਰੋਜ਼ ਰੋਟੀ ਕਮਾ ਰਿਹਾ ਸੀ ਅੱਬੇ ਕਈ ਤਰੀਕਿਆਂ ਨਾਲ ਉਹ ਮੇਰਾ ਇਹਨਾਂ ਨੇ ਸਾਰਾ ਸਾਥ ਨੂੰ ਤਰਦਾ ਤੇ ਪਰਿਵਾਰ ਦੇ ਵਿੱਚ ਵੀ ਮਤਲਬ ਮੇਰੇ ਪਰਿਵਾਰ ਵਾਲੇ ਵੀ ਨਮੋਸ਼ੀ ਝੱਲਦੇ ਐ ਇਸ ਚੀਜ਼ ਦੀ ਉਹਨਾਂ ਨੂੰ ਵੀ ਲੋਕ ਤਾਂ ਨਹੀਂ ਮਾਰਦੇ ਐ ਤੇ ਅਸੀਂ ਇਸ ਪ੍ਰਸੰਨੀ ਦੇ ਵਿੱਚ ਹੁਣ ਇਹਨਾਂ ਦੁਜਰ ਰਹੇ ਹਾਂ ਮੈਂ ਆਪ ਦੇ ਤੌਰ ਤੇ ਇਹ ਲਾਵਾ ਵੀ ਪਿਛਲੇ ਡੇਢ ਮਹੀਨੇ ਤੋਂ ਸਹੀ ਤਰ੍ਹਾਂ ਸੌਂ ਵੀ ਨਹੀਂ ਲਿਆ ਹਾਂ ਨੀਂਦ ਨਹੀਂ ਆਂਦੀ ਬਹੁਤ ਵਾਰ ਵਿਚਾਰ ਆਉਂਦਾ ਹੈ ਵੀ ਸੁਸਾਇਡ ਕਰ ਲਈਏ ਆਤਮ ਹੱਤਿਆ ਕਰ ਲਈਏ ਬਿਨਾਂ ਤਾਂ ਆਪਣਾ ਵਦਾਲਤਾ ਤੇ ਇਨਸਾਫ ਮਿਲੂਗੇ ਕਹਿੰਦੀ ਹੈ ਵੀ ਤੁਸੀਂ ਦੇ ਵਿੱਚ ਲਵੇ ਜਾਓ ਤੁਸੀਂ ਆਪਣੀ ਗੱਲ ਰੱਖੋ ਥੋ ਤੇ ਇਹਦੇ ਚ ਪੁਲਿਸ ਇਨਵੋਲ ਬੈ ਪੁਲਿਸ ਨਹੀਂ ਮੈਨੂੰ ਇੰਨਾ ਜਰੀਲ ਕਰਤਾ ਵੀ ਅੱਜ ਮੈਨੂੰ ਐ ਲੱਗਦਾ ਵੀ ਇਹ ਜਿੰਦਗੀ ਹੁਣ ਮੈਨੂੰ ਭਾਰੀ ਭਾਰੀ ਮਹਿਸੂਸ ਹੁੰਦੀ ਹੈ ਵੀ ਮੈਂ ਇਸ ਜਿੰਦਗੀ ਤੋਂ ਹੁਣ ਅਸ ਚੁੱਤੀਆਂ ਮਤਲਬ ਕਿਉਂਕਿ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਨਿਆਂਇਤ ਤੌਰ ਤੇ ਤਿੰਨੋਂ ਚੀਜ਼ਾਂ ਮੇਰੇ ਲਈ ਸਮਾਪਤ ਹੋ ਚੁੱਕੀਆਂ ਹੁਣ ਮਤਲਬ ਮੇਰੇ ਲਈ ਕੋਈ ਵੀ ਹੁਣ ਦੂਜਾ ਰਾਹ ਨਹੀਂ ਬਚਦਾ ਜਿਸ ਕਰਕੇ ਮੇਰੇ ਬੀੜੀ ਪਾਈ ਸੀ ਤਾਂ ਕਿ ਮੇਰਾ ਆਤਮਿਕ ਸੁਨੇਹਾ ਮੇਰੇ ਦੋਸਤਾਂ ਮਿੱਤਰਾਂ ਨੂੰ ਪਹੁੰਚ ਜੇ ਬੀੜੇ ਨਾਲ ਇਹ ਬਣਿਆ ਸੀ ਜੋ ਠੁੱਠਾ ਸਪਰਸ਼ਾ ਤੇ ਇਸ ਲਈ ਮਤਲਬ ਮੈਂ ਹੁਣ ਬੇਵਸਾਂ ਕਿ ਮਤਲਬ ਮੈਨੂੰ ਇਨਸਾਫ ਨਾਮ ਦੀ ਕੋਈ ਚੀਜ਼ ਮੇਰੇ ਨਾਲ ਹੋਈ ਨਹੀਂ ਹੈ ਵੱਡੇ ਜਿੰਨਾ ਦਾ ਦੋਸਤ ਸੀ ਉਹਨਾਂ ਨੂੰ ਕੋਈ ਪੁੱਛਣ ਗਿਆ ਉਲਟਾ ਉਹਨਾਂ ਦੇ ਇਸ਼ਾਰੇ ਤੇ ਸਿਆਸੀ ਦੌਰ ਤੇ ਮਤਲਬ ਮੇਰੀ ਬਹੁਤ ਜ਼ਿਆਦਾ ਬਦਨਾਮ ਕਰ ਰਹੇ। ਪੁਲਿਸ ਸਟੇ ਹੋਰ ਮੈਕਿਆਂ ਦੇ ਉੱਪਰ ਜਾਣ ਲੱਗਾ ਕਿ ਇਸ ਬਾਬੇ ਵਿੱਚ ਪੁਲਿਸ ਕਲਾਸਾਂ ਨੂੰ ਦੇਖੋ ਜੀ ਜਦੋਂ ਆਪਾਂ ਪੁਲਿਸ ਦੀ ਟੈਸਟੀਡੀਜ਼ ਦੇ ਵਿੱਚ ਸੀ ਤਾਂ ਇਹਨਾਂ ਦਾ ਇੱਕ ਰੂਲ ਹੁੰਦਾ ਕਿ ਉਹਦੀ ਵੀਡੀਓਗ੍ਰਾਫੀ ਹੋਣੀ ਚਾਹੀਦੀ ਹੈ। ਯਾ ਜਦੋਂ ਮੁਜਰਮ ਨੂੰ ਫੜ ਲੈਂਦੇ ਆਂ ਮੁਜਰਮ ਦਾ ਰਾਈਟ ਬਣਦਾ ਵੀ ਉਸ ਨੂੰ ਇੱਕ ਐਡਵੋਕੇਟ ਜਾਂ ਵਕੀਲ ਦੀ ਰਾਈਟ ਹੁੰਦਾ ਵੀ ਉਹ ਆਪਣੇ ਵਕੀਲ ਨੂੰ ਬੁਲਾ ਸਕਦਾ ਹੈ। ਪਰ ਜਦੋਂ ਮੈਂ ਵਕੀਲ ਦਾ ਜਿੱਤਰ ਦਰਦਾ ਸੀ ਜਦੋਂ ਇਹੋ ਜੀ ਗੱਲ ਕਰਦਾ ਸੀ ਆਪਦੇ ਰਾਈਟ ਦੀ ਤਾਂ ਉੱਥੇ ਮੈਨੂੰ ਮਤਲਬ ਹਮ ਤਾਂ ਆ ਜਾਂਦਾ ਸੀ ਡਰਾਇਆ ਜਾਂਦਾ ਸੀ ਟੌਰਚਰ ਤੇ ਜਾਂਦਾ ਸੀ ਉਸ ਪੁਆਇੰਟ ਤੇ ਤਾਂ ਜਿਉ ਮੇਰਾ ਮੇਰਾ ਪੌਣਦੀ ਸੀ ਉਹ ਵੀ ਇੰਨਾ ਨਹੀਂ ਮਤਲਬ ਪਹਿਲਾ ਹੀ ਵਾਰ ਕਿਸੇ ਨੂੰ ਮਤਲਬ ਫੜਾਤਾ ਸੀ ਮੇਰੇ ਲਈ ਤੋ ਹੀ ਨਹੀਂ ਮੈਨੂੰ ਮੇਰੇ ਪਰਿਵਾਰ ਨੂੰ ਵੀ ਮੈਨੂੰ ਨਹੀਂ ਦਿਖਤਾ ਸੀ ਮੈਨੂੰ ਪੁਲਿਸ 5:00 ਵਜੇ ਜਾਂ 5:30 ਵਜੇ ਅਰੈਸਟ ਕਰਦੀ ਹੈ ਔਰ ਮੇਰੇ ਪਰਿਵਾਰ ਨੂੰ ਮੇਰੇ ਨਾਲ 11:30 ਵਜੇ ਮਿਲਾਇਆ ਜਾਂਦਾ ਦੋ ਘੰਟੇ ਮੇਰਾ ਪੂਰਾ ਪਰਿਵਾਰ ਤੇ ਮੇਰੇ ਜਿਹੜੇ ਜਾਣ ਪਛਾਣ ਦੇ ਦੋਸਤ ਸੀ ਉਹ ਥਾਣੇ ਦੇ ਮੂਹਰੇ ਬਾਹਰ ਖੜੇ ਰਹੇ ਤੇ ਪੁਲਿਸ ਸਟੇਸ਼ਨ ਵਾਲੇ ਬੋਲਦੇ ਰਹੇ ਨਵੇਂ ਪੁਲਿਸ ਸਟੇਸ਼ਨ ਵਾਲੇ ਵੀ ਸਾਡੇ ਲੋ ਤੁਹਾਡਾ ਬੰਦਾ ਹੀ ਨਹੀਂ ਹੈ ਪੂਰੀ ਪਬਲਿਕ ਦੇ ਵਿੱਚੋਂ ਪੁਲਿਸ ਮੈਨੂੰ ਉਠਾਉਂਦੀ ਹੈ ਔਰ ਪੁਲਸ ਥਾਣੇ 'ਚੇ ਬੋਲ ਰਹੀ ਵੀ ਸਾਡੇ ਲੋ ਤੁਹਾਡਾ ਬੰਦੇ ਜੀ ਜਿਹੜਾ ਤੁਸੀਂ ਕਹਿ ਰਹੇ ਸੀ ਤੁਹਾਨੂੰ ਡਾਕਟਰ ਕੀਤਾ ਗਿਆ ਹੈਗਾ ਜੀ ਪਰਚਾ ਸ਼ਰਾਬ ਦਾ ਪਾਇਆ ਗਿਆ ਸਾਡੇ ਲੋ ਪਰਚਾ ਪਹਿਲਾ 186 ਐਕਟ ਦਾ ਦੋ ਬੋਤਲ ਪੇਟੀਆਂ ਸ਼ਰਾਬ ਦੀਆਂ ਪਾਈਆਂ ਮੇਰੀਆਂ ਤੇ ਉਸ ਤੋਂ ਇਲਾਵਾ ਮਤਲਬ ਇਹਨਾਂ ਨੇ ਵਰਦੀ ਦਾ ਬਾਇਕਾਰ ਆਈਪੀਸੀ 357 ਦਾ ਸ਼ਰਾਬ ਦਾ ਸ਼ੁਰੂ ਵਿੱਚ ਪਰਚਾ ਪਾਇਆ ਸ਼ਰਾਬ ਵਾਕਿਆ ਜ ਤੁਹਾਡੇ ਨਾਲ ਹੋਈ ਸੀ ਨਹੀਂ ਇਹ ਇਹ ਮੇਰੀ ਸ਼ਰਾਬ ਨਹੀਂ ਅਸਲ ਵਿੱਚ ਜਿਹੜੀ ਇਹ ਸ਼ਰਾਬ ਸੀ ਇਹ 31 ਮਾਰਚ ਦੀ ਸ਼ਾਮ ਨੂੰ ਖੁਦ ਬੁੱਟਾ ਐਮ ਸੀ ਨੇ ਪੁਰਾਣੇ ਠੇਕੇਦਾਰ ਤੋਂ ਠੇਕਲ ਲਈ ਸੀ ਤੇ ਉਹਨੇ ਹੀ ਪੇਟੀਆਂ ਸਾਰੀਆਂ ਅੰਦਰ ਧਰਾਈਆਂ ਸੀ ਮੈਨੂੰ ਇਹ ਬੋਲਿਆ ਗਿਆ ਸੀ ਵੀ ਇਹ ਰਹੀ ਸੋਖੀ ਸਾਨੇ ਲੈ ਲਈ ਵਸੀ ਆਪੀ ਲੈ ਜਾਇਆ ਠਾਕੇ ਮੇਰੇ ਤੋਂ ਥੇਦਰ ਕੋਈ ਵੀ ਇਹਦਾ ਨਾਲ ਤੋਂ ਹੀ ਲੈਣਾ ਦੇਣਾ ਹੈ ਹੀ ਨਹੀਂ ਤੇ ਇਹਦੀ ਵੀਡੀਓ ਜਿਹੜੀ ਨਾਲ ਵਾਲਾ ਨਾਲ ਵਾਲੀ ਸ਼ੋਪ ਐ ਮੋਬਾਈਲ ਵਾਲੀ ਉਹਦੇ ਉੱਪਰ ਕੈਮਰਾ ਸੀ ਉਹਦੇ ਵਿੱਚ ਰਿਕਾਰਡਿੰਗ ਸੀ ਜਦੋਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਉਹਨਾਂ ਨੇ ਮਤਲਬ ਉਹ ਵੀਡੀਓ ਵੀ ਡਿਲੀਟ ਮਰਵਾਤੀਆਂ ਵੀ ਤਾਂ ਕਿ ਮੇਰੇ ਲਈ ਕਿਸੇ ਤਰ੍ਹਾਂ ਦਾ ਵੀ ਪ੍ਰੂਫ ਨਾ ਬਚੇ ਜੇ ਅੱਜ ਵੀ ਉਹਨਾਂ ਦੀ ਮੋਬਾਈਲ ਲੋਕੇਸ਼ਨ ਲੱਭੀ ਜਾਵੇ ਢੱਗੀ ਜਾਵੇ ਉਸ ਦਿਨ ਦੀ ਤਾਂ ਉਸ ਦਿਨ ਉਹਨਾਂ ਦੀ ਲੋਕੇਸ਼ਨ ਪੁਰਾਣੇ ਬਾਸਟੈਂਡ ਦੇ ਠੇਤੇ ਦੇ ਨੇੜੇ ਲੱਭੂਗੀ ਇਥੇੋਂ ਇਹ ਸਾਫ਼ ਹੁੰਦਾ ਉਹ ਬੰਦਾ ਉਸ ਸਮੇਂ ਉੱਥੇ ਹੈ ਜੀ ਅਸੀਂ ਆਪ ਉਹਨਾਂ ਦੇ ਪੇਟੇਤਾਂ ਦੀਆਂ ਅਧੀਆਂ ਪੇਟੀਆਂ ਲੈ ਲਈਏ ਜਿਹੜੀਆਂ ਉਹਨਾਂ ਦੀਆਂ ਪਈਆਂ ਸੀ ਉਹ ਕਹਿੰਦੇ ਵੀ ਅਸੀਂ ਥਾਂ ਲੈ ਲਈ ਵੀ ਸਾਡੀ ਐ ਸਾਡੇ ਲਈ ਪਈ ਰਹਿਣ ਦਿਓ ਅਸੀਂ ਜਦੋਂ ਪੇਟੀਆਂ ਬਾਹਰ ਲੈ ਕੇ ਆਏ ਆ ਉਹ ਤਾਂ ਲੈ ਕੇ ਆਏ ਸੀ ਵੀ ਇਹਨਾਂ ਨੇ ਮੇਰੇ ਲਵੇ ਹਲੇ ਕਿਰਾਇਆ ਬਚਦਾ ਮੇਰੇ ਦਿਨ ਬਚੇ ਹੋਏ ਤੋਤੀ ਦੇ ਤੁਸੀਂ ਸਰਾਬ ਅੰਦਰ ਕਿਉਂ ਕਰੀਏ ਮੈਂ ਉਸ ਤਰ੍ਹਾਂ ਕੇ ਬਾਹਰ ਲਿਆ ਸੀ ਵੀ ਉਹਦਾ ਪਰਦਾ ਫਾਸ਼ ਕਰਨ ਵਾਸਤੇ ਵੀ ਇਹ ਪਿਦਾਰੂ ਹੈ ਜਿਹੜੀ ਇਹ ਤੁਸੀਂ ਮੇਰੇ ਅੰਦਰ ਨਹੀਂ ਰੱਖ ਸਕਦੇ ਤੇ ਉਹਦੇ ਹਜੇ ਤੱਕ ਮੈਂ ਤਰਾਏ ਦੇ ਬੈਠਾ ਮੇਰੇ ਨਾਲ ਮੇਰੇ ਸਟੂਡੈਂਟਾਂ ਦੇ ਫਿੱਟ ਪੈਂਦਾ ਬੱਚਿਆਂ ਦੇ ਉੱਪਰ ਬੈਠ ਕੇ ਵੱਡਾ ਵੀ ਮਰਦ ਦਾਰੂ ਵੇਚਦਾ ਕਿੰਨੇ ਦਿਨ ਬਚਦੇ ਸਾਡੇ ਕਿਰਾਏ ਦੇ ਤੋਂ ਸਾਡੇ 2-3 ਦਿਨ ਬਚੇ ਹੋਏ ਸੀ ਕਿ ਉਹ ਮਾਲ ਦੇ ਕਿੰਨੇ ਮਨ ਕਹਿ ਨਹੀਂ ਜੀ ਅਸੀਂ ਕਿਹਾ ਜੀ ਬਹੁਤ ਵਾਰ ਕਿਹਾ ਅਸੀਂ ਉਹਨਾਂ ਨੂੰ ਪੂਰਾ ਮਹੀਨਾ ਕਹਿੰਦੇ ਰਹੇ ਉਹ ਹਰ ਰੋਜ਼ ਮਤਲਬ 7-8 ਵਾਰ ਮਤਲਬ ਮੇਰੇ ਲਈ ਰੋਜ਼ ਆਉਂਦੇ ਦੇ ਅਸੀਂ ਉਹਨਾਂ ਨੂੰ ਪੁਰਾਣੇ ਮਾਲ ਤਨੂੰ ਫੋਨ ਕਰਕੇ ਮੈਂ ਸਪੈਸ਼ਲ ਕਿਹਾ ਵੀ ਇਹਨਾਂ ਬੰਦਿਆਂ ਨੂੰ ਕਿਹਾ ਜਾਵੇ ਵੀ ਨਾ ਆਣ ਔਰ ਉਹ ਨਹੀਂ ਹਟੇ ਉਹਨਾਂ ਨੇ ਕੋਈ ਇਹ ਤਾਂ ਗੱਲ ਕਰੀ ਜੀ ਤੁਹਾਡੇ ਲੋ 2-4 ਦਿਨ ਕੋਈ ਹੋਰ ਨਸ਼ੀਲਾ ਪਦਾਰਥ ਨਹੀਂ ਕੋਈ ਰੱਖਦੇ ਹੋ ਨਹੀਂ ਪਤਾ ਸਾਨੂੰ ਪਤਾ ਸੱਦਦੇ ਸੀ ਅਸੀਂ ਇਸੇ ਵਾਸਤੇ ਸੱਰੀ ਸੀ ਅਸੀਂ ਉਹਨਾਂ ਨੇ ਕਿਹਾ ਸੀ ਤੁਸੀਂ ਅੰਦਰ ਨਹੀਂ ਵੜਸਾ ਜੀ 22 ਚਾਰ ਸੀ ਤਾਂ ਚਲੋ ਬੋਤਲ ਆਸੀਆਂ ਜੇ ਤੁਸੀਂ ਹੋਰ ਕੈਮੀਕਲ ਨਸ਼ਾ ਆ ਜਾਂ ਕੋਈ ਮ ਕੋਈ ਹੋਰ ਨਸ਼ੀਲਾ ਪਦਾਰਥ ਜਿਸ ਦਾ ਲੰਬਾ ਕੇਸ ਬਣਦਾ ਹੋਵੇ ਉਹ ਵੀ ਮੇਖਤਰਾ ਹੈ ਗਿਆ ਤੇ ਮੈਂ ਅੱਜ ਵੀ ਤੁਹਾਨੂੰ ਇਹ ਕਹਿਣਾ ਮੈਂ ਅੱਜ ਵੀ ਸੇਫ ਨਹੀਂ ਹਾਂ ਇਹデア ਮੈਨੂੰ ਆਪਦੇ ਆਪ ਨੂੰ ਇਹ ਮਹਿਸੂਸ ਹੁੰਦਾ ਇਹ ਤਾਂ ਮੈਂ ਹੈ ਹੋਇ ਰਿਹਾ ਵੀ ਜੋ ਮੈਂ ਪ੍ਰਸੰਨ ਕਰਦਾ ਇਸ ਤੋਂ ਬਿਨਾ ਵੀ ਮੇਰੇ ਤੇ ਐਲੀਗੇਸ਼ਨ ਲੱਗਣ ਵਾਸਤੇ ਮਤਲਬ ਵੀ ਸਮਾਰ ਦੇ ਵਿੱਚ ਜਦ ਮੈਂ ਬੋਲਦਾ ਮੇਰੇ ਤੇ ਹੋਰ ਵੀ ਆਉਣ ਵਾਲੇ ਸਮੇਂ ਚ ਇਹੋ ਜਿਹੇ ਝੂਠੇ ਜਾਂ ਸੰਗੀਨ ਪਰਚੇ ਪਾਏ ਜਾ ਸਕਦੇ ਆ ਇਸ ਦੀ ਮੈਨੂੰ ਸ਼ੰਕਾ ਹੈ ਨਹੀਂ ਪਹਿਲਾਂ ਕੋਈ ਰੰਜਿਸ ਨਹੀਂ ਪਹਿਲਾ ਕੋਈ ਰੰਜਿਸ਼ ਨਹੀਂ ਹੈ ਜੀ ਨਾ ਹੀ ਮੈਨੂੰ ਪਹਿਲਾਂ ਇੰਨਾ ਬੰਦੇ ਨੂੰ ਉਹਨਾਂ ਨੂੰ ਜਾਣਦਾ ਨਹੀਂ ਮੈਂ ਕੋਈ ਐਸਐਸਪੀ ਦੇ ਲਵੇ ਇਨਕੁਆਰੀ ਪਾਈ ਹੋਈ ਸੀ ਉਹਨਾਂ ਦਾ ਵੀ ਹਜੇ ਤੱਕ ਸਾਨੂੰ ਕੋਈ ਰਿਸਪਾਂਸ ਨਹੀਂ ਮਿਲਿਆ ਜੀ ਅਸੀਂ ਐਸਐਸਪੀ ਦੇ ਮੇਰੇ ਪਰਿਵਾਰਾਂ ਨੇ ਇਨਕੁਆਰੀ ਲਵਾਈ ਸੀ ਵੀ ਮਤਲਬ ਇਹਨੂੰ ਪਾਇਆ ਜਾਵੇ ਮਤਲਬ ਜਾਂਚ ਹੋਵੇ ਪਰ ਉਹ ਉਹਦਾ ਵੀ ਅਜੇ ਤੱਕ ਕੁਝ ਨਹੀਂ ਸੱਟਨ ਕੋਈ ਆਇਆ ਕੋਈ ਨਹੀਂ ਸਾਨੂੰ ਉਧਰ ਵੀ ਕੋਈ ਹਜੇ ਤੱਕ ਕੋਈ ਇਨਸਾਫ ਦੀ ਹੈ ਨਹੀਂ ਸਾਨੂੰ ਬੁਲਾਇਆ ਗਿਆ ਨਹੀਂ ਮਤਲਬ ਇਹ ਸ਼ਾਇਦ ਹੋਇਆ। ਕੋਈ ਸਰਪ੍ਰਦਾ ਨੇ ਤੁਹਾਡਾ ਜੇਲ੍ਹ ਤੋਂ ਵੀ ਗ੍ਰਿਫਤਾਰੀ ਹੋਈ ਕੋਈ ਰਿਮਾਂਡ 'ਚ ਲੈ ਕੇ ਕੋਟਿਆ ਨਹੀਂ ਜਾਂ ਬਿਨਾਂ ਰਿਮਾਂਡ ਬਿਨਾਂ ਰਿਮਾਂਡ ਤੋਂ ਲੈ ਕੇ ਐਨਾ ਦਾ ਰਿਮਾਂਡ ਵਾਲੇ ਨੂੰ ਨਹੀਂ ਟੁੱਟਦੇ। ਮੈਨੂੰ ਜੇਲ੍ਹ ਦੇ ਵਿੱਚ ਇਹੋ ਜਿਹੇ ਬੰਦੇ ਮਿਲੇ ਐ ਜਿਨ੍ਹਾਂ ਦਾ ਰਿਮਾਂਡ ਲੈ ਤੇ 27-27 ਦਿਨ ਦਾ ਰਿਮਾਂਡ ਲਿਆ ਹੁੰਦਾ। ਰਿਮਾਂਡ ਦੇ ਵਿੱਚ ਵੀ ਪੁੱਛ-ਪੁੱਛ ਹੁੰਦੀ ਐ ਜੇ ਮੁਜਰਮ ਉਸ ਜੀ ਤੋਂ ਜਵਾਬ ਦਿੰਦਾ ਮਨਾ ਦਰ ਕੇ। ਪਰ ਮੈਨੂੰ ਬਿਨਾਂ ਰਿਮਾਂਡ ਤੋਂ ਲੈ ਕੇ ਹੀ ਟੌਰਚਰ ਕਰਦੇ ਆ। ਜਿਸ ਦਾ ਮੈਂ ਮਤਲਬ ਮੈਨੂੰ ਬਹੁਤ ਜ਼ਿਆਦਾ ਕਿੰਨਾ ਸਮਾਂ ਡਰ ਸਕਦਾ ਮੈਨੂੰ ਉਹ ਸਾਮ ਨੂੰ 5 ਵਜੇ 5:30 ਵਜੇ ਟੁੱਟਣਾ ਸਟਾਰਟ ਕਰਦੇ ਆਂ ਪਹਿਲਾਂ ਮੈਨੂੰ ਪੂਰਾ ਟੁੱਟਦੇ ਆਂ ਮੈਨੂੰ ਜਾਂਦੇ ਹੋਏ ਗੱਡੀ ਦੇ ਵਿੱਚ ਨਸ਼ੀਲਾ ਪਦਾਰਥ ਦੀ ਦੁਵਾਉਂਦੇ ਆਂ ਇੱਕ ਢੋਲੀ ਸੀ ਜਿਹੜੇ ਦੋ ਬੰਦੇ ਬਿਨ ਫਾਟ ਕੇ ਮੇਰੇ ਮੂੰਹ 'ਚ ਪਾਉਂਦੇ ਆਂ ਤੇ ਉਹਨੂੰ ਜ਼ਬਰਦਸਤੀ ਮਤਲਬ ਮੈਨੂੰ ਹੰਦ ਟਟਵਾਉਂਦੇ ਮੇਰੇ ਢੋਲੀ ਮੈਨੂੰ ਉਹ ਪਤਾ ਨਹੀਂ ਕਿ ਉਹ ਸਿੰਥੈਟਿਕ ਨਸ਼ਾ ਕਿਸ ਤਿੱਧ ਸੀ ਜਿਸ ਤੋਂ ਬਾਅਦ ਜਦੋਂ ਮੈਨੂੰ ਹਸਤਾਲ 'ਤੇ ਲੈ ਗਏ ਆਂ ਉਸ ਤੋਂ ਬਾਅਦ ਮੈਂ ਆਪੇ ਦੁਬਾਰ ਹੋ ਗਿਆ ਮੈਨੂੰ ਨਹੀਂ ਪਤਾ ਉਹ ਕੀ ਨਸ਼ਾ ਸੀ ਨਹੀਂ ਮੈਂ ਪਰ ਜਦੋਂ ਮੈਨੂੰ ਪਤਾ ਉਸ ਤੋਂ ਬਾਅਦ ਮੈਂ ਉੱਥੇ ਹਸਪਤਾਲ 'ਚ ਜੋ ਵੀ ਇਥੋਂ ਬੋਲਿਆ ਗਿਆ ਹੋਰ ਬੋਲੇ ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ ਉਹਨਾਂ ਨੇ ਪਾਇਆ ਸੀ ਵੀ ਤੁਸੀਂ ਬੋਲੂਗਾ ਸਾਫੀ ਅਸਵਾ ਐਵੀਡੈਂਸ ਬਣਾਵਾਂਗੇ ਤਾਂ ਇਹ ਸਾਰਾ ਮੇਰੇ ਨਾਲ ਮਤਲਬ ਇੱਕ ਆਮ ਸਮਾਜਿਕ ਬੰਦੇ ਨਾਲ ਐਡ ਐਡ ਮਤਲਬ ਅਦਰ ਮੈਂ ਜੁਰਮ ਹੁੰਦਾ ਜਾਂ ਮੇਰੇ ਤੋਂ ਹੀ ਜੁਰਮ ਹੁੰਦਾ ਤਾਂ ਉਹਦੀ ਮੈਨੂੰ ਜਿਹੜੀ ਸਜ਼ਾ ਸੀ ਉਹ ਮੈਨੂੰ ਕਾਨੂੰਨੀ ਪ੍ਰੋਸੈਸ ਦੁਆਰਾ دی ਜਾਂਦੀ ਜਦ ਜੀ ਸਾਹਿਬ ਮਾਨੋਜ ਅਦਾਲਤ ਮੈਨੂੰ ਉਸ ਚੀਜ਼ ਦੀ ਸਜ਼ਾ ਸੁਣਾਉਂਦੀ ਤਾਂ ਮੈਂ ਉਸ ਚੀਜ਼ ਨੂੰ ਸਮਝਦਾ ਉੱਥੇ ਮੈਂ ਲੜਦਾ ਪਰ ਉਹਨਾਂ ਨੇ ਮੈਨੂੰ ਇੰਨਾ ਟੌਰਚਰ ਕਰਤਾ ਇੰਨੀ ਸਜ਼ਾ ਦਿੱਤੀ ਵੀ ਜੱਜ ਦੇ ਦੁਆਰਾ ਦਿੱਤੀ ਜਾਣ ਵਾਲੀ ਸਜ਼ਾ ਵੀ ਉਹਦੇ ਨਾਲੋਂ ਬਹੁਤ ਥੋੜੀ ਹੋਊਗੀ। ਸਰ ਨਸ਼ਾ ਆਇਆ ਹੋਇਆ ਹੈ ਜਾਂ ਕੁਝ ਡਾਕਟਰ ਸਾਹਿਬ ਤੋਂ ਉਹਨਾਂ ਨੇ ਮਤਲਬ ਲਿਖਾਇਆ ਵੀ ਇਹਨਾਂ ਨੂੰ ਤੋਲ ਪੀਈ ਹੋਈ ਸੀ। ਤੇ ਮੈਂ ਉਹਨਾਂ ਨੂੰ ਕਿਹਾ ਵੀ ਹਾਂ ਵੀ ਮੈਂ ਪੀਈ ਹੋਈ ਸੀ। ਪਰ ਜਿਹੜਾ ਮੈਨੂੰ ਉਹਨਾਂ ਨੇ ਹੋਰ ਦੂਜਾ ਨਸ਼ਾ ਦਿੱਤਾ ਦੂਸਰੀ 种类 ਦਿੱਤੀ ਹੈ ਉਹ ਮੈਨੂੰ ਨਹੀਂ ਪਤਾ ਉਸ ਤੋਂ ਬਾਅਦ ਮੈਂ ਆਪੇ ਦੁਬਾਰ ਹੋ ਗਿਆ। ਦੇਖੋ ਇਹ ਅਸੀਂ ਮੰਗੇ ਕਰਦੇ ਆਂ ਵੀ ਪਹਿਲੀ ਵਾਰ ਤਾਂ ਮੇਰਾ ਜਿਹੜਾ ਸਮਾਜਿਕ ਦੀ ਬਦਨਾਮੀ ਹੋ ਗਈ। ਉਹਦਾ ਮੇਰੇ ਲਈ ਹੁਣ ਮੈਂ ਕੋਈ ਸੋਲੂਸ਼ਨ ਮੈਂ ਉਹਨੂੰ ਕਿਵੇਂ ਸੈੱਟ ਕਰਾਂ। ਕਿਉਂਕਿ ਜਦੋਂ ਵੀ ਮੈਂ ਮਤਲਬ ਆਂ ਪਰਿਵਾਰ ਤੇ ਮਹੱਲੇ ਤੇ ਜਾਣਾ ਜਾਂ ਬਾਜ਼ਾਰ ਤੇ ਜਾਣਾ ਤਾਂ ਲੋਕ ਮੇਰੇ ਵੱਲ ਇਸ ਤਰ੍ਹਾਂ ਦੇਖਦੇ ਉਸ ਜੱਲਾ ਕਰਦੇ ਮੈਨੂੰ ਐ ਲੱਗਦਾ ਜਿਵੇਂ ਮੇਰੇ ਮੇਰੇ ਬਾਰੇ ਗੰਦਾ ਕਰ ਰਹੇ ਆ। ਬੱਚੇ ਬੋਲਦੇ ਆ ਤੇ ਜਿਹੜਾ ਮੇਰਾ ਪੈਸੇ ਦਾ ਹੋਰ ਦਾ ਸਟੂਡੈਂਟਾਂ ਦੇ ਸਾਰੇ ਐਡਮਿਸ਼ਨ ਸਾਰੀਆਂ ਕੈਂਸਲ ਹੋ ਗਈਆਂ ਸਾਡੀਆਂ ਕਿਉਂਕਿ ਮੈਂ ਉਹਨਾਂ ਨੂੰ ਪੜ੍ਹਾ ਹੀ ਨਹੀਂ ਸਕਿਆ ਮਹੀਨਾ ਜਦੋਂ ਮਹੀਨਾ ਨਹੀਂ ਪੜਾ ਸ ਕਿਸੇ ਬੱਚੇ ਦੀ ਉਹਨਾਂ ਦੇ ਪੇਪਰ ਵੀ ਰਹਿ ਗਏ। ਪੜ੍ਹਾਈ ਵੀ ਲੈ ਕੇ ਫੀਸਾਂ ਵੀ ਸਾਡੇ ਆ ਨਹੀਂ ਆਈਆਂ। ਸਾਡਾ ਜਿਹੜਾ ਲੋਸ ਸੀ ਤਰਾਏ ਭਰਨੇ ਸੇ ਅਸੀਂ ਕੰਮ ਚਲਾਣਾ ਸੀ। ਉਹ ਸਾਡਾ ਸਾਰਾ ਖਤਮ ਹੋ ਗਿਆ ਹੋਣਾ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਹੁਣ ਇਸ ਜ਼ਿੰਦਗੀ 'ਚ ਮੈਂ ਕਰਨਾ ਕੀ। ਜਦੋਂ ਬੰਦਾ ਆਰਥਿਕ ਤੌਰ ਤੇ ਟੁੱਟ ਜੇ ਕਿਸਾਨ ਅੱਜ ਤਾਂ ਹੀ ਆਤਮ ਹੱਤਿਆ ਕਰਦੇ ਉਹਦੇ ਲਈ ਪੈਸੇ ਨਹੀਂ ਹੁੰਦੇ। ਮੇਰੇ ਲਈ ਤਾਂ ਇਹ ਆਤਮ ਹੱਤਿਆ ਕਰਨ ਤੋਂ ਦਿਨ ਮੈਨੂੰ ਮੈਨੂੰ ਨਹੀਂ ਲੱਗਦਾ ਵੀ ਮੇਰੇ ਲਈ ਕੋਈ ਚਾਨਣ ਚੰਗਤ ਦੇ। ਇਸ ਲਈ ਤੁਸੀਂ ਮੇਰੀ ਇਹ ਜੋ ਵੀਡੀਓ ਬੋਲਿੰਗ ਕਰੀ ਹੈ ਜਿਹੜੀ ਰਿਪੋਰਟ ਲਈ ਹੈ ਜੇ ਇਹਦੇ ਲਈ ਮੈਂ ਤੁਹਾਡਾ ਬਹੁਤ ਜੀਲੋ ਧੰਨਵਾਦ ਕਰਦਾ ਕਿ ਪਹਿਲੀ ਵਾਰ ਮਤਲਬ ਚਲੋ ਮੇਰੀ ਕਿਸੇ ਅੰਦਰ ਦਰਦ ਸੁਣਿਆ ਕਿ ਮੈਂ ਆਪਣੀ ਇਹ ਵਿਆਥਾ ਤੁਹਾਨੂੰ ਸਾਰੀ ਦੱਸੀ ਹੈ ਹੋ ਸਕਦਾ ਕੋਈ ਗੱਲ ਰਹਿ ਗਈ ਹੋਵੇ ਸਾਰੀਆਂ ਤੇ ਯਾਦ ਨਹੀਂ ਆਉਂਦੀਆਂ ਪਰ ਜਿੰਨਾ ਮੇਰੇ ਨਾਲ ਹੋਇਆ ਉਹ ਮਤਲਬ ਕਿਸੇ سنگीन ਮੁਜਰਮ ਨਾਲ ਵੀ ਨਹੀਂ ਹੁੰਦਾ ਜਿਹੜਾ ਇੱਥੇ ਚੱਲਣਾ ਪੈ ਜਾਂਦਾ ਹੈ ਅਮਲਾਂਾ ਇੱਕ ਵਾਇਪਰ ਇਹ ਮਾਰਕੋ ਪਰ ਵੀਨ ਕੁਮਾਰ ਨਾਲ ਸਾਡਾ ਕੋਈ ਰੋਲਾ ਨਹੀਂ ਨਾ ਸਾਨੂੰ ਕਿਸੇ ਪਰਚੇ ਦਾ ਪਤਾ ਜਿਹੜਾ ਉਹ ਪਰਚਾ ਕਹਿੰਦਾ ਜਿ ਮੇਰੇ ਦੇ ਪਰਚਾ ਕਰਵਾਇਆ ਹੈ ਤੇ ਉਸਲ ਜੋ ਮੈਨੂੰ ਲੱਗਦਾ ਉਹ ਥੋੜਾ ਦਿਮਾਗੀ ਤੌਰ ਤੇ ਥੋੜਾ ਜਿਹਾ ਹੈ ਆਪਸੇ ਕਿਸੇ ਗੱਲੋਂ ਮੈਨੂੰ ਤਾਂ ਪਤਾ ਨਹੀਂ ਸ਼ੁਰੂ ਤੋਂ ਆਪੀ ਦੇ ਤੋਂ ਸਾਡਾ ਤਾਂ ਪ੍ਰਵੀਨ ਨਾਲ ਕੋਈ ਰੋਲਾ ਨਹੀਂ ਨਾ ਪਰ ਉਹ ਜਿਹੜਾ ਲੱਗਦਾ ਕੋਈ ਕਿਦਰ ਕੋਈ ਵੀ ਕੈਜ਼ ਨਹੀਂ ਕਰਦਾ ਉਹ ਇਹਦੇ ਨਾਮ ਹਮੇਂ ਜੀ ਕਰ ਗਈ ਹੈ ਮਰੇ ਨੇ ਸਾਨੂੰ ਸਾਡੇ ਕੋ ਸਾਨੂੰ ਕੁਝ ਮੇਰੇ ਪਤੀ ਕੁੜੀ ਕੁੜੀ ਗੱਲ ਕਰ ਸਰ ਇੱਕ ਕਬੂਜੇ ਦਿੱਤੇ ਪ੍ਰਵੀਰ ਕੁਮਾਰ ਦੇ ਵੱਲੋਂ ਪ੍ਰਸ਼ਾਸਨ ਦੇ ਉੱਤੇ ਅਰਜਾਈ ਗਈ ਨੇ ਤੇ ਕਿਹਾ ਗਿਆ ਕਿ ਮੈਨੂੰ ਤਾਂ ਪਰੇਸ਼ਾਨ ਕੀਤਾ ਗਿਆ ਮੇਰੇ ਤੇ ਝੂਠਾ ਬਰਚਤ ਪਾਏ ਗਿਆ ਤੇ ਉਸਨੇ ਕਿਹਾ ਕਿ ਮੈਂ ਜਿਹੜਾ ਆਤਮ ਹੱਤਿਆ ਕਰਨੀ ਚਾਹੁੰਦਾ ਹਾਂ ਦੇਖੋ ਇਹਦੇ ਖਿਲਾਫ ਬਾਜ਼ਾਰ ਤੋਂ ਥਾਣੇ 'ਚ ਫੋਨ ਆਇਆ ਸੀਗਾ ਵੀ ਕੋਈ ਬੰਦਾ ਸ਼ਰਾਬ ਪੀ ਕੇ ਉਲੜਬਾਜੀ ਕਰ ਰਿਹਾ ਜਿਸ ਤੇ ਸਾਡੀ ਪੁਲਿਸ ਪਾਰਟੀ ਨੇ ਜਾ ਕੇ ਇਹ ਬੰਦੇ ਨੂੰ ਕਾਬੂ ਕੀਤਾ ਇਹਦੇ ਬਕਾਇਦਾ ਉੱਥੇ ਸਰਚ ਕੀਤੀ ਗਈ ਤੇ ਮਕਾਮ ਦੀ ਉਥੋਂ ਸ਼ਰਾਬ बरामद ਹੋਈ ਤੇ ਇਹਦੇ ਤੇ ਐਫਆਈਆਰ ਦਰਜ ਕੀਤੀ ਗਈ ਸੀ ਇਹਦੇ ਤੋਂ ਇਲਾਵਾ ਇਹਦਾ ਮੈਡੀਕਲ ਵੀ ਕਰਾਇਆ ਗਿਆ ਸੀਗਾ ਤੇ ਇਹਨੂੰ ਕੋਰਟ 'ਚ ਪੇਸ਼ ਕਰਕੇ ਅਦਾਲਤ ਨੇ ਇਹਨੂੰ ਜੇਲ੍ਹ ਭੇਜ ਦਿੱਤਾ ਸੀਗਾ ਇਹ ਦੇਖੋ ਜੋ ਪੁਲਿਸ ਨੇ ਕੀਤਾ ਉਹ ਬਿਲਕੁਲ ਸਹੀ ਕਾਰਵਾਈ ਕੀਤੀ ਹੈ ਇਸ ਤਰ੍ਹਾਂ ਤਾਂ ਹਰ ਕ੍ਰਿਮਿਨਲ ਬੰਦਾ ਉੱਠ ਕੇ ਇਲਜ਼ਾਮ ਲਾਉਣੇ ਸ਼ੁਰੂ ਕਰ ਦੂਗਾ ਵੀ ਮੇਰੇ ਤੇ ਨਜਾਇਜ਼ ਹੋ ਗਈ ਬਿਲਕੁਲ ਜਾਏਗੀ ਪੱਕਾ ਪਰ ਤੇ ਇਹ ਦੇ ਲੋਕ ਇਹ ਕਹਿੰਦੇ ਜਿਹੜੀ ਰਿਪੋਰਟ ਪੇਸ਼ ਕਰਨ ਤੋਂ ਪਹਿਲਾਂ ਕਾਫੀ ਜ਼ਿਆਦਾ ਦਿਨਾਂ ਟੁੱਟਵਾ ਦੇਖੋ ਹੁੱਲੜਵਾਜੀ ਕਰ ਰਿਹਾ ਸੀ ਬਾਜ਼ਾਰ ਚ ਉੱਥੇ ਕਿਸੇ ਨਾਲ ਤਾਂ ਝਗੜਾ ਹੋਇਆ ਜਾਂ ਨਹੀਂ ਹੋਇਆ ਇਹਦੇ ਬਾਰੇ ਕੋਈ ਨਹੀਂ ਡੀਟੇਲ ਮੈਨੂੰ ਨਹੀਂ ਪਤਾ ਆਏਗਾ ਪਰ ਜੋ ਉਨੇਸ ਨੇ ਕਾਰਵਾਈ ਕੀਤੀ ਹੈ ਤਾਂ ਪ੍ਰੋਪਰ ਮੈਡੀਕਲ ਕਰਾ ਕੇ ਤੇ ਜਿਹੜੀ ਕੋਈ ਜਿਹੜੀ ਕਵਰੀ ਹੋਈ ਹੈ ਉਹ ਬਿਲਕੁਲ ਸਹੀ ਪਰਚਾ ਦਰਜ ਹੋ। ਇਸਰ ਨਾਲ ਉਸਨੇ ਕੁਲਸਿੰਘ ਨਾਜ਼ਮੇਦ ਪ੍ਰਿਹਰ ਇਲजाम ਮਾਇ ਕੋਲੇ ਪਰਿਵਾਰ ਦੇ ਬਾਰੇ ਕਾਫੀ ਗਲਤ ਟਿੱਪਣੀਆਂ ਕੀਤੀਆਂ ਜਿਹਦੇ ਜਿਹਦੇ ਤੌਰ ਤੇ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੈਗਾ। ਦੇਖੋ ਇਲਜ਼ਾਮ ਉੱਤੇ ਕੋਈ ਵੀ ਲਾ ਸਕਦਾ। ਇਲਜ਼ਾਮਾਂ ਦੇ ਵਿੱਚ ਕੋਈ ਸਚਾਈ ਨਹੀਂ ਹੈਗੀ। ਜਿਹੜਾ ਉਹ ਕਦਮ ਚੱਕਣ ਜਾ ਰਹੇ ਜੀ ਤਾਂ ਇਸ ਨੂੰ ਕਿਵੇਂ ਰੁਕਿਆ ਜਾਊਗਾ। ਦੇਖੋ ਯਾਰ ਹਰ ਬੰਦਾ ਇਹ ਕੰਮ ਕੀ ਕਰਦਾ ਜਾਂ ਉਹ ਕੀ ਕਰਦਾ ਇਹ ਤਾਂ ਅਗਲੇ ਦੀ ਆਪਣੀ ਹੋਰ ਹੈ